ਮਾਸਟਰ ਗੁਰਦੀਪ ਸਿੰਘ RAMU WAL ਪ੍ਰਧਾਨ ਤਨ ਤਨ ਗੁਰਦੁਆਰਾ ਬਾਬਾ ਮੱਲਾ ਸਾਹਿਬ ਜੀ ਤਨਦਲ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ ਸ਼ਹਿਰ ਵਾਟਰ ਫੈਡ RAMU WAL ਪ੍ਰਧਾਨ ਗੁਰਦੁਆਰਾ ਤਨ ਤਨ ਸ੍ਰੀ ਮੱਲਾ ਸਾਹਿਬ ਸਾਰੇ ਦੇਸ਼ ਵਿਦੇਸ਼ ਸੰਤਾਨ ਨੂੰ ਬੰਦੀ ਛੋੜ ਦਿਨ ਦੀ ਵਧਾਈ ਦੇਣਾ ਅਤੇ ਸਾਰੀਆਂ ਸੰਤਾਨ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆਂ ਕਿ ਇਹ ਕੀ ਜਿਹੜੀ ਦਵਾਈ ਆ ਸਾਰਿਆਂ ਦੀ ਖੁਸ਼ੀ ਭਰੀ ਹੋਵੇ ਸਾਰੇ ਖੁਸ਼ੀ ਜਿੱਕੇ ਆਵੇ ਤੇ ਅਸੀਂ ਇੱਕ ਹੋਰ ਬੇਨਤੀ ਕਰਨੇ ਚਾਹੁੰਦੇ ਆਂ ਕਿ ਜਿਹੜੇ ਆਪਾਂ ਪਟਾਕੇ ਵਗੈਰਾ ਚਲਾਉਂਦੇ ਆਂ ਇਹ ਲੋੜ ਦਾ ਪ੍ਰਦੂਸ਼ਣ ਬਹੁਤ ਫੇਲਦੇ ਆ ਪ੍ਰਦੂਸ਼ਣ ਨਾਲ ਬਿਮਾਰੀਆਂ ਬਹੁਤ ਫੇਲਦੀਆਂ ਆਪਣੇ ਬੱਚਿਆਂ ਨੂੰ ਪ੍ਰਦੂਸ਼ਣ ਤੋਂ ਬਚਾਓ ਤੇ ਘਰ ਤੋਂ ਘਰ ਪਟਾਕੇ ਛੋਟੇ ਦੇ ਛੋਟੇ ਬੁਲਾਕੇ ਜਿਹੜੇ ਉਹ ਬੱਚਿਆਂ ਨੂੰ ਚਲਾਉਂਦੇ ਹੋ ਤੇ ਬੱਚਿਆਂ ਨੂੰ ਸੁਰੱਖਿਅਤ ਰੱਖੋ ਇਹਨਾਂ ਦਾ ਕਈ ਹੋਰ ਵੀ ਨੁਕਸਾਨ ਹੋ ਜਾਂਦੇ ਨੇ ਕੰਡਾ ਦੇ ਵਿੱਚ ਕਿਤਰਾ ਉਹ ਵਾਈ ਚੱਲਦੀ ਹੈ ਕਿ ਦੀ ਬੀਵੀ ਦਾ ਦੀ ਪਰਾਲੀ ਨੂੰ ਅੱਗ ਲੱਗ ਜਾਂਦੀ ਆ ਜਾਂ ਹੋਰ ਕਿ ਕਈ ਹਿਸਾਬ ਜਾਂਦੇ ਆ ਫੋਰੇ ਮੈਂ ਦੇਨ ਦੀ ਕਰਦਾ ਜਿਹੜੇ ਗੁਰਦਾਰੇ ਉੱਤੇ ਬੈਠੀ ਅਸੀਂ ਜਾ ਕੇ ਤਰੀਮ ਵਾਲਾ ਕਰਦੇ ਆ ਉਹ ਵੀ ਬੜੇ ਗੁਰਮਿਆਦਾ ਦੇ ਨਾਲ ਕੀਤੀ ਜਾਵੇ ਨਿਸ਼ਾਨ ਸਾਹਿਬ ਤੇ ਤਾਂ ਕਿ ਜਿਆਦਾ ਨਾ ਇਹ ਜਿਹੜੀ ਦੀਵਾਲੀ ਹੈ ਆਪਣੇ ਦੋ ਬੱਤੀਆਂ ਵਗੈਰਾ ਲਾਜ ਰਹੀਆਂ ਜਾਂ ਕਿਉਂ ਗਈ ਸ਼ਾਨ ਸਰ ਦੇ ਚੋਲਾ ਚੜਿਆ ਹੁੰਦਾ ਹੋ ਸਕਦਾ ਉਹਦੇ ਦੇ ਚੋਲੇ ਦਾ ਸ਼ਾਨ ਹੋਵੇ ਤੇ ਬੇਦਵੀ ਹੋ ਸਕਦੀ ਹੈ ਸ਼ਾਨ ਸਰ ਦੀ ਇਹ ਕਰਕੇ ਮੈਂ ਸਾਰਿਆਂ ਸਤਿਕਾਰ ਨੂੰ ਬੇਨਤੀ ਕਰਦਾ ਕਿ ਜਿਹੜੀ ਦੀਵਾਲੀ ਆਪ ਤੁਸੋਂ ਰਹਿਤ ਮਨਾਈ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ